ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਤੇ ਕਠਿਨ ਤੇ ਹੈ ਸਾਈਕਲ ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ, ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਖੁਸ਼ੀ, ਇੰਨੀ ਇੰਨੀ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ, ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਵੇ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਭਾਟੀਆ ਜੀ। ਦੇਖੋ ਜੀ, ਬਟਾਲੇ ਤੋਂ ਅਯੁੱਧਿਆ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਆ ਕੁਛ, ਗੂਗਲ 'ਤੇ ਸਰਚ ਮਾਰਿਆ ਇੰਨਾ ਸੀ। ਅਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਅਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਸਾਈਕਲ ਸਰ ਮੈਂ ਚਾਰ ਪੰਜ ਦਿਨ ਪਹਿਲਾਂ ਲਿਆ ਵਾ ਅਤੇ ਕੱਲ੍ਹ ਇਹਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ, ਅਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ। ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਅਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਆ। ਹਾਂਜੀ, ਕੋਈ ਦਿੱਕਤ ਨਹੀਂ। ਘਰ ਘਰਦਿਆਂ ਨੇ ਵੀ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ, ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ, ਅਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ 'ਤੇ ਚੱਲ ਜਾ, ਠੰਡ ਬਹੁਤ ਆ। ਅਤੇ ਜਦੋਂ ਕੱਲ੍ਹ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਅਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ, ਸ਼ਾਮੀ ਪੰਜ ਵੱਜ ਗਏ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾਂ, ਅਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ। ਉਹਨੇ ਕਿਹਾ ਜਾ ਬੇਟਾ, ਪਰ ਇਹ ਹੈ ਗਰਮ ਕੱਪੜੇ ਲੈ ਜਾਈਂ ਅਤੇ ਧਿਆਨ ਨਾਲ ਜਾਈਂ। ਫੋਨ ਕਰਦਾ ਰਿਹਾ।
ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਤੇ ਕਠਿਨ ਤੇ ਹੈ ਸਾਈਕਲ ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ, ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਖੁਸ਼ੀ, ਇੰਨੀ ਇੰਨੀ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ, ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਵੇ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਭਾਟੀਆ ਜੀ। ਦੇਖੋ ਜੀ, ਬਟਾਲੇ ਤੋਂ ਅਯੁੱਧਿਆ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਆ ਕੁਛ, ਗੂਗਲ 'ਤੇ ਸਰਚ ਮਾਰਿਆ ਇੰਨਾ ਸੀ। ਅਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਅਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਸਾਈਕਲ ਸਰ ਮੈਂ ਚਾਰ ਪੰਜ ਦਿਨ ਪਹਿਲਾਂ ਲਿਆ ਵਾ ਅਤੇ ਕੱਲ੍ਹ ਇਹਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ, ਅਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ। ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਅਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਆ। ਹਾਂਜੀ, ਕੋਈ ਦਿੱਕਤ ਨਹੀਂ, ਘਰ ਘਰਦਿਆਂ ਨੇ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ। ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ, ਅਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ 'ਤੇ ਚੱਲ ਜਾ, ਠੰਡ ਬਹੁਤ ਆ। ਅਤੇ ਜਦੋਂ ਕੱਲ੍ਹ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਅਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ, ਸ਼ਾਮੀ ਪੰਜ ਵੱਜ ਗਏ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾਂ, ਅਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ। ਉਹਨੇ ਕਿਹਾ ਜਾ ਬੇਟਾ, ਪਰ ਇਹ ਹੈ ਗਰਮ ਕੱਪੜੇ ਲੈ ਜਾਈਂ ਅਤੇ ਧਿਆਨ ਨਾਲ ਜਾਈਂ। ਫੋਨ ਕਰਦਾ ਰਿਹਾ।